ਦੂਜੇ ਪਾਸੇ ਇੱਕ ਸਮਝਦਾਰ ਡਾਕਟਰ ਮੰਨਦਿਆਂ ਹੋਇਆਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਣ ਪੀਣ ਅਤੇ ਦਵਾ ਦਾਰੂ ਦੀ ਜ਼ਿੰਮੇਵਾਰੀ ਵੀ ਹੈਨਰੀ ਮਾਰਟਨ ਨੂੰ ਸੌਂਪ ਦਿੱਤੀ ਗਈ। ਗੋਰਿਆਂ ਦੀ ਫੁੱਲ ਸਪੋਰਟ ਨਾਲ ਹੈਨਰੀ ਨੇ ਮਹਾਰਾਜਾ ਸਾਹਿਬ ਦੇ ਰਸੋਈਏ ਤੇ ਹੋਰ ਸਹਾਇਕ ਆਪਣੇ ਵੱਲ ਕਰ ਲਏ। ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਣ ਪੀਣ ਵਿੱਚ ਮਿਲਾਵਟ ਹੋਣੀ ਸ਼ੁਰੂ ਹੋ ਗਈ। ਕੁਝ ਵਿਦਵਾਨਾਂ ਦਾ ਦਾਅਵਾ ਹੈ ਕਿ ਮਹਾਰਾਜਾ ਸਾਹਿਬ ਦੇ ਖਾਣੇ ਵਿੱਚ ਮਿੱਠਾ ਜ਼ਹਿਰ ਯਾਨੀ ਕਿ ਸਲੋ ਪੋਇਜ਼ਨ ਮਿਲਾਇਆ ਜਾਂਦਾ ਸੀ। ਹੌਲੀ-ਹੌਲੀ ਮਹਾਰਾਜਾ ਸਾਹਿਬ ਦੇ ਸਰੀਰ ਤੇ ਇਸ ਜ਼ਹਿਰ ਦਾ ਅਸਰ ਦਿਖਣਾ ਸ਼ੁਰੂ ਹੋ ਗਿਆ। ਜਿਹੜਾ ਸੂਰਮਾ ਜੰਗ ਦੇ ਮੈਦਾਨਾਂ ਵਿੱਚ ਸਾਰਾ ਦਿਨ ਤੇਗ ਵਾਹੁੰਦਾ ਨਹੀਂ ਸੀ ਥੱਕਦਾ, ਹੁਣ ਚਾਰ ਕਦਮਾਂ ਤੇ ਉਸ ਦਾ ਸਾਹ ਫੁੱਲਣ ਲੱਗ ਪਿਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਇੱਕ ਵਾਰ ਕਸ਼ਮੀਰ ਦੇ ਦੌਰੇ ਤੋਂ ਵਾਪਸ ਆ ਰਹੇ ਸੀ ਅਤੇ ਲਾਹੌਰ ਤੋਂ ਅਜੇ ਕਰੀਬ ਡੇਢ ਕੁ ਦਿਨ ਦੀ ਦੂਰੀ ਤੇ ਹੋਣੇ, ਜਦੋਂ ਉਹਨਾਂ ਨੂੰ ਪਹਿਲੀ ਵਾਰ ਦਿਲ ਦਾ ਦੌਰਾ ਪਿਆ। ਇਸ ਤੋਂ ਬਾਅਦ ਮਹਾਰਾਜਾ ਸਾਹਿਬ ਨੂੰ ਅੰਧਰੰਗ ਨੇ ਵੀ ਜਕੜ ਲਿਆ ਅਤੇ ਬਹੁਤ ਸਮਾਂ ਬੈੱਡ ਰੈਸਟ ਤੇ ਰਹੇ। ਅਜੇ ਉਹਨਾਂ ਦੇ ਸਰੀਰ ਨੇ ਕੁਝ ਰਿਕਵਰੀ ਸ਼ੁਰੂ ਹੀ ਕੀਤੀ ਸੀ ਕਿ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ। ਇਸ ਪਿੱਛੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਠੀਕ ਹੋਣ ਦੀਆਂ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ।